ਹਾਂਜੀ ਦੋਸਤੋ, ਵੀਡੀਓ ਤੁਹਾਡਾ ਸਵਾਗਤ ਹੈ। ਜਿਵੇਂ ਕਿ ਆਪਾਂ ਨੂੰ ਪਤਾ ਕਿ 3000 ਲਾਈਨਮੈਨ ਦੀ ਜਿਹੜੀ ਅਸਿਸਟੈਂਟ ਲਾਈਨਮੈਨ ਦੀ ਭਰਤੀ ਹੈ ਜਿਹੜੀ ਚੱਲ ਰਹੀ ਹੈ ਤੇ ਇਹਦਾ ਸਿਸਟਮ ਹੈ ਜਿਹੜਾ ਪ੍ਰੋਸੈਸ ਹੈ ਥੋੜੀ ਜ਼ਿਆਦਾ ਤੇਜ਼ੀ ਫੜੀ ਆ ਹੁਣ ਇਸਨੇ, ਕਿਉਂਕਿ ਜਿਵੇਂ ਆਪਾਂ ਨੂੰ ਪਤਾ ਕਿ ਪਿਛਲੇ ਸਮੇਂ ਦੇ ਵਿੱਚ 26 ਤਰੀਕ ਤੋਂ ਲੈ ਕੇ 5/9 ਤੱਕ ਹੈ ਜਿਹੜਾ ਡਾਕੂਮੈਂਟ ਵੈਰੀਫਿਕੇਸ਼ਨ ਦੀ ਚੈਕਿੰਗ ਵਾਸਤੇ ਬੁਲਾਇਆ ਗਿਆ ਸੀ। ਇਸ ਤੋਂ ਬਾਅਦ ਆਖਰੀ ਮੌਕਾ ਦਿੱਤਾ ਸੀ ਜਿਹੜਾ 19/9/2025 ਤੱਕ। ਤੇ ਸੋ ਲਗਾਤਾਰ ਇਹਨਾਂ ਦੀ ਜਿਹੜੀ ਚੈਕਿੰਗ ਆ ਜਿਹੜੀ ਹੋ ਚੁੱਕੀ ਹੈਗੀ ਡਾਕੂਮੈਂਟ ਦੀ, ਤੇ ਇਸ ਵਾਰ ਉਮੀਦ ਕੀਤੀ ਜਾ ਰਹੀ ਹੈ ਕਿ ਜਿਵੇਂ ਕਿ ਸਰਕਾਰ ਹਰ ਵਾਰ ਹਰ ਸਾਲ ਦੀਵਾਲੀ ਦੇ ਮੌਕੇ ਕਿਸੇ ਨਾ ਕਿਸੇ ਤਰ੍ਹਾਂ ਕੋਈ ਆਫਰ ਕਰਦੀ ਹੈ ਆਪਾਂ ਨੂੰ, ਕੁਝ ਨਾ ਕੁਝ ਜਿਹੜੇ ਨਵੇਂ ਆਪਣੀ ਸਰਕਾਰ ਦੀ ਜਿਹੜੀ ਕਾਰਜਕਾਰੀ ਦਿਖਾਉਂਦੀ ਹੈ। ਤੇ ਉਮੀਦ ਕੀਤੀ ਜਾ ਰਹੀ ਹੈ ਕਿ ਇਸ ਵਾਰ ਦੀਵਾਲੀ ਤੋਂ ਪਹਿਲਾਂ ਜਿਹੜੇ ਜੁਆਇਨਿੰਗ ਲੈਟਰ ਹੈਗੇ ਸ਼ਾਇਦ ਉਹਨਾਂ ਦੀ ਪੇਸ਼ਕਸ਼ ਕੀਤੀ ਜਾਵੇ। ਉਮੀਦ ਹੈ ਇਸ ਗੱਲ ਦੀ, ਕਿਉਂਕਿ ਇਹ ਚੀਜ਼ ਹੁੰਦੀ ਹੈ ਕਿ ਦੀਵਾਲੀ ਤੋਂ ਪਹਿਲਾਂ ਕੁਝ ਨਾ ਕੁਝ ਗੌਰਮੈਂਟ ਹੈ ਜਿਹੜਾ ਐਲਾਨ ਕਰਦੀ ਹੁੰਦੀ ਹੈ। ਤੇ ਸੋ ਆਪਾਂ ਨੂੰ ਲੱਗਦਾ ਕਿ ਇਸ ਵਾਰ ਦੀਵਾਲੀ ਤੋਂ ਪਹਿਲਾਂ ਜਿਹੜੇ ਆਪਾਂ ਨੂੰ ਜਿਹੜੇ ਜੁਆਇਨਿੰਗ ਲੈਟਰ ਦੀ ਜਿਹੜੀ ਅਨਾਉਂਸਮੈਂਟ ਹੋ ਜਾਊਗੀ ਦੀਵਾਲੀ ਤੋਂ ਬਾਅਦ ਸ਼ਾਇਦ, ਤੇ ਇਸ ਦੀ ਜਿਹੜੀ ਜੁਆਇਨਿੰਗ ਜਿਹੜੀ ਆਪਾਂ ਨੂੰ ਦਿੱਤੀ ਜਾ ਸਕਦੀ ਹੈ। ਜੇਕਰ ਕੋਈ ਵੀ ਨਾ ਕੋਈ ਕੋਰਟ ਕੇਸ ਵਗੈਰਾ ਹੋਇਆ ਤੇ ਭਰਤੀ ਕਲੀਨ ਰਹੀ, ਤਾਂ ਇਹ ਜਲਦ ਹੀ ਜਿਹੜੇ ਆਪਣੇ ਵੀਰ ਆ ਆਪਾਂ ਨੂੰ ਜਿਹੜੇ ਅਸਿਸਟੈਂਟ ਲਾਈਨਮੈਨ ਦੇ ਵਿੱਚ ਦੇਖਣ ਨੂੰ ਮਿਲਣਗੇ। ਸੋ ਬਾਕੀ ਤੁਹਾਡੀ ਕੀ ਰਾਏ ਆ? ਜੇਕਰ ਤੁਹਾਨੂੰ ਵੀ ਕਿਸੇ ਸੋਰਸ ਤੋਂ ਪਤਾ ਲੱਗਦਾ ਕਿ ਕਦੋਂ ਤੱਕ ਹੈ ਜਿਹੜੀ ਇਹਨਾਂ ਦੀ ਜੁਆਇਨਿੰਗ ਹੋ ਸਕਦੀ ਹੈ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।